ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਮੇ ਪਾਤਸ਼ਾਹ ਗੁਰੂ ਕੇ ਬਾਗ ਘੁੱਕੇ ਵਾਲੀ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਜੀ ਵਿਖੇ ਦੀਵਾਨ ਲਾਇ ਕੇ ਬੈਠੇ ਥੇ। ਇੱਕ ਪੰਡਤ ਜੋਤਸ਼ੀ ਆ ਕੇ ਅਰਜ਼ ਕਰੀ ਕਿ ਗੁਰੂ ਜੀ, ਮੈਂ ਜੋਤਿਸ਼ ਵਿੱਦਿਆ ਜਾਣਦਾ ਹਾਂ। ਗੁਰੂ ਜੀ ਬ੍ਰਾਹਮਣ ਵਿਦਵਾਨ ਦੇਖ ਕਰ ਆਦਰ ਮਾਨ ਕੀਆ, ਨਿਵਾਸ ਦਿਆ। ਇੱਕ ਦਿਨ ਪੰਡਤ ਮਾਤਾ ਜੀ ਦੇ ਦਰਸ਼ਨ ਕੋ ਮਹਿਲੋਂ ਮੇਂ ਗਿਆ ਔਰ ਅਰਜ਼ ਕਰੀ, ਮਾਤਾ ਜੀ, ਮੈਂ ਜੋਤਸ਼ੀ ਹਾਂ। ਮਾਤਾ ਗੁਜਰੀ ਜੀ ਪੁੱਛਿਆ, ਹੇ ਪੰਡਿਤ, ਜੋਤਸ਼ ਤੇਰਾ ਕੀ ਹੋਵੇਗਾ? ਤਬ ਪੰਡਿਤ ਦੇਵੀ ਦਾਸ ਜੀ ਨੇ ਹੱਥ ਦੇਖਿਆ ਔਰ ਗ੍ਰਹਿ ਵਿਚਾਰ ਪ੍ਰਸ਼ਨ ਸੋਧ ਹੱਥ ਜੋੜ ਕਰ ਕਹਾ, ਤੁਹਾਡੇ ਲੇਖ ਅੰਸ਼ ਨਹੀਂ ਲਿਖੀ। ਫਿਰ ਮਾਤਾ ਜੀ ਉਸੇ ਰੁਖਸਤ ਕੀਆ। ਮਨ ਮੇਂ ਬੜੀ ਚਿੰਤਾ ਉਪਜੀ, ਗਮ ਸੇ ਚਿੱਤ ਕੋ ਰੋਗ ਉਪਜਿਆ। ਇੱਕ ਰੋਜ਼ ਗੁਰੂ ਜੀ ਪਾਸ ਮਾਤਾ ਨੇ ਅਰਜ਼ ਕਰੀ, ਹੇ ਸੱਚੇ ਪਾਤਸ਼ਾਹ, ਪੁੱਤਾਂ ਦਾ ਉਪਾਅ ਹੋਵੇ ਜੋ ਦੇਹ ਦਾ ਰੋਗ ਹਟੇ। ਤਾਂ ਗੁਰੂ ਜੀ ਬਚਨ ਕੀਤਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ ਤੇ ਕੜਾਹ ਪ੍ਰਸ਼ਾਦ ਕਰਵਾ ਕੇ ਅਰਦਾਸ ਕਰੋ। ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਸਾਹਿਬ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਮਰ ਸ਼ਿਲਾ ਪਰ ਬੈਠ ਕਰ ਨਿਰੰਕਾਰ ਦਾ ਤਪ ਭਜਨ ਕੀਤਾ ਹੈ। ਉਸ ਦੇ ਆਧਾਰ ਕੇ ਆਸਰੇ ਕਰਕੇ ਤੁਹਾਡੇ ਸਰੀਰ ਤੋਂ ਨਿਰੰਕਾਰ ਜੀ ਸਾਹਿਬਜ਼ਾਦਾ ਬਖਸ਼ਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਵਾਇਆ ਤੇ ਫਿਰ ਪੰਜ ਰੋਜ਼ ਪਿੱਛੇ ਮਾਤਾ ਜੀ ਦੇ ਸਰੀਰ ਅੰਦਰ ਸ੍ਰੀ ਸਾਹਿਬਜ਼ਾਦੇ ਜੀ ਦਾ ਆਸਵਾਨ ਸਥਿਤ ਹੋਇਆ। ਵਿਸਾਖ ਸੁਦੀ ਮਾਤਾ ਜੀ ਦੀ ਦੇਹ ਵਿਖੇ ਕੋਈ ਰੋਗ ਨਾ ਰਹਿਆ। ਬੜੀ ਪ੍ਰਸੰਨਤਾ ਕੋ ਪ੍ਰਾਪਤ ਭਏ, ਜੈਸੇ ਸੋਲਾਂ ਵਰਸ਼ਾਂ ਦੀ ਉਮਰ ਵਾਸੀ। ਗੁਰੂ ਕੇ ਬਾਗ ਸ੍ਰੀ ਗੁਰੂ ਜੀ ਪੰਜ ਮਹੀਨੇ ਰਹੇ। ਫਿਰ ਗੁਰੂ ਜੀ ਹੁਕਮ ਕੀਤਾ, ਅਸਾਂ ਪਟਨੇ ਸ਼ਹਿਰ ਤਪ ਕੀਤਾ ਸੀ, ਉੱਥੋਂ ਸਾਹਿਬਜ਼ਾਦਾ ਅਵਤਾਰ ਧਾਰੇਗਾ ਔਰ ਖਾਲਸਾ ਪ੍ਰਗਟ ਕਰੇਗਾ। ਇਤਨਾ ਹੁਕਮ ਸੁਣ ਮਾਤਾ ਜੀ ਤੇ ਬਖਤਾ ਮੱਲ ਹੋਰ ਸਿੱਖਾਂ ਸੰਤਾਂ ਭਗਤਾਂ ਅਰਜ਼ ਕਰੀ, ਹੇ ਗੁਰੂ ਜੀ, ਤੁਸਾਂ ਕੈਸਾ ਤਪ ਕੀਤਾ ਸੀ, ਕਿਰਪਾ ਕਰਕੇ ਦੱਸੋ, ਸੁਣ ਕੇ ਪ੍ਰਸੰਨ ਹੋਵਾਂਗੇ। ਗੁਰੂ ਜੀ ਬਚਨ ਕੀਤਾ, ਜਦੋਂ ਮਹਿਕਾਸੁਰ ਦੈਂਤ ਦੇਵਤਿਆਂ ਦਾ ਰਾਜ ਖੋ ਕੇ ਬਹੁਤ ਅਹੰਕਾਰ ਕੋ ਪ੍ਰਾਪਤ ਪਿਆ ਸੀ, ਦੇਵੀ ਕੇ ਸਾਥ ਲੱਗਾ ਸੀ ਜੰਗ ਕਰਨੇ। ਆਪਣੇ ਮਨੋਂ ਇੱਛਾ ਧਾਰ ਕੇ ਦੇਵੀ ਲਿਆ ਕਰ ਆਪਣੇ ਮਹਿਲ ਮੇਂ ਬਲੀ ਪੁੱਤਰ ਪੈਦਾ ਕਰਾਂਗਾ।
ਇੱਕ ਸਮੇਂ ਯੁੱਧ ਦੇਵੀ ਤਖਤ ਭਈ ਅਲੋਪ ਹੋ ਗਈ। ਫਿਰ ਦੈਂਤ ਨੇ ਬੜਾ ਦੁੰਦ ਮਚਾਇਆ। ਗੁਰੂ ਜੀ ਬਚਨ ਕੀਤਾ, ਅਸੀਂ ਗੁਰੂ ਚੇਲਾ ਦੋਵੇਂ ਗੰਗਾ ਜੀ ਦੇ ਕਿਨਾਰੇ ਤਪ ਧਾਰ ਕੇ ਬੈਠੇ ਸੇ ਔਰ ਸ਼ੇਰ ਕੇ ਮ੍ਰਿਗਾਨ ਪਰ ਫਿਰ ਦੈਤਾ ਆਨ ਕਰ ਬੜਾ ਦੁੱਖ ਦਿਆ ਸੀ। ਤੁਸੀਂ ਵੀ ਦੇਵੀ ਦੇ ਨਾਲ ਹੋ ਕੇ ਦੱਸੋ ਦੇਵੀ ਕਿੱਥੇ ਹੈ। ਫਿਰ ਅਸਾਂ ਅਕਾਲ ਪੁਰਖ ਦਾ ਸਿਮਰਨ ਕਰ ਆਪਣੇ ਬਗੰਬਰ ਆਸਣ ਝਾੜੇ ਤੇ ਐਸੇ ਸ਼ੇਰ ਪੈਦਾ ਹੋਏ, ਉਹਨਾਂ ਸਾਰੇ ਦੈਂਤ ਭਖ ਲਿੱਤੇ। ਅਸੀਂ ਇਸ਼ਨਾਨ ਕਰ ਧਿਆਨ ਧਰ ਬੈਠੇ ਤੋ ਦੈਂਤ ਇੱਕ ਵੀ ਜੀਵ ਦਾ ਨਜ਼ਰ ਨਾ ਆਇਆ। ਪਿੱਛੇ ਦੇਵੀ ਪ੍ਰਗਟ ਭਈ, ਦੈਂਤ ਯੁੱਧ ਕਰਨੇ ਕੋ ਕੋਈ ਨਜ਼ਰ ਨਾ ਆਇਆ। ਸਰਬ ਮਰ ਪੜੇ। ਦੇਵੀ ਪ੍ਰਸੰਨ ਭਈ, ਕਲਯੁਗ ਵਿਖੇ ਤੇਰਾ ਪੰਥ ਚੱਲੇਗਾ ਔਰ ਮੈਂ ਆਪਕੇ ਅੰਗ ਸੰਗ ਰਹਾਂਗੀ, ਤੁਸਾਂ ਮੇਰੀ ਰੱਖਿਆ ਕਰੀ ਹੈ। ਐਸੇ ਉੱਤਮ ਬਚਨ ਸੁਣਕਰ ਪਰਮ ਪ੍ਰਸੰਨ ਹੋਏ। ਗੁਰੂ ਜੀ ਤਿਆਰ ਹੋਏ ਚੱਲੇ। ਥੋੜੀ ਹੀ ਦਿਨੋਂ ਮੇਂ ਸੰਗਤ ਕੋ ਦਰਸ਼ਨ ਦੇਤੇ, ਦਰਬਾਰ ਲਗਾਤੇ, ਪ੍ਰਯਾਗ ਕਾਸ਼ੀ ਆਦਿਕ ਤੀਰਥਾਂ ਮੇਂ ਦੀਦਾਰ ਦੇਤੇ। ਪਟਨੇ ਸ਼ਹਿਰ ਮੇਂ ਗੰਗਾ ਜੀ ਕੇ ਕਿਨਾਰੇ ਪਰ ਉੱਤਮ ਅਸਥਾਨ ਜਾਣਕਰ ਮਹਿਲੋਂ ਕੀ ਸਥਿਤੀ ਕੀ। ਪਿੱਛੇ ਸੁਣਕਰ ਸਿੱਖ ਵੀ ਆਏ ਢਾਕੇ ਬੰਗਾਲੇ ਕੇ। ਪੋਹ ਸੁਦੀ ਸਮਾਪਤੀ ਸੰਮਤ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਸਭ ਭੂਮ ਲੋਕ ਪੈਗੰਬਰ ਔਲੀਏ ਪਸ਼ੂ ਦੇਵੀ ਪਸ਼ੀ ਸ਼ਰਨ ਆਣ ਦਰਸ਼ਨ ਕਰਤੇ ਪਏ ਔਰ ਅਕਾਲ ਕਿਹਾ, ਕਲਗੀਧਰ ਪੰਥ ਕਾ ਬਾਲੀ ਪ੍ਰਗਟ ਭਇਆ ਹੈ, ਸਰਬ ਪ੍ਰਿਥਵੀ ਕਾ ਪਾਰ ਉਤਾਰੇਗਾ ਔਰ ਜੀਵਾਂ ਕੀ ਰੱਖਿਆ ਕਰੇਗਾ। ਔਰ ਨਰ ਸਿੰਘ ਔਰ ਮੇਘੇ ਕੋ ਨਿਆਈ ਗਰਜਾ ਔਰ ਸ਼੍ਰੀ ਗੁਰੂ ਜੀ ਕਾ ਨਾਮ ਗੋਵਿੰਦ ਰਾਏ ਜੀ ਰੱਖਿਆ। ਸ਼ੇਰ ਦਾ ਪੰਥ ਚੱਲੇਗਾ ਔਰ ਗੁਰੂ ਜੀ ਕੇ ਸਾਥ ਸ਼ਕਤੀ ਹਾਜ਼ਰ ਰਹੇਗੀ। ਇਹ ਕਹਿਕਰ ਸਰਬ ਦੇਵਤਾ ਅਲੋਪ ਭਏ। ਗੁਰੂ ਜੀ ਪਟਨੇ ਆਏ ਬੈਠੇ ਸਾਹਿਬਜ਼ਾਦੇ ਕੋ ਦੇਖਕਰ ਪ੍ਰਸੰਨ ਹੁਏ। ਜਦ ਗੁਰੂ ਗੋਬਿੰਦ ਰਾਏ ਦਸ ਬਰਸ ਕੇ ਹੁਏ ਤਾਂ ਗੁਰੂ ਤੇਗ ਬਹਾਦਰ ਜੀ ਨੇ ਹੁਕਮ ਦਿਆ, ਚਾਰ ਲਿਖਾਰੀਆਂ ਕੋ ਬੋਲੇ ਜੋ ਬਚਨ ਕਹੇ ਉਹ ਲਿਖਾ ਕਰੋ। ਪਹਿਲਾ ਬਖਤਮਲ, ਦੂਜਾ ਧਰਮ ਰਾਏ, ਤੀਸਰਾ ਖੜਗ ਰਾਮ, ਚੌਥਾ ਦਇਆ ਰਾਮ। ਇਹ ਚਾਰ ਲਿਖਾਰੀ ਆਣ ਹਾਜ਼ਰ ਹੋਏ ਤਾਂ ਸ਼੍ਰੀ ਗੁਰੂ ਜੀ ਹੁਕਮ ਦਿੱਤਾ, ਜੋ ਸਿੱਖ ਪੁੱਛਣ ਔਰ ਸ਼੍ਰੀ ਗੁਰੂ ਮੁਖਵਾਕ ਸੰਤਾਂ ਸਿੱਖਾਂ ਕੋ ਹੁਕਮ ਦੇਵਨ ਤੁਸੀਂ ਲਿਖਿਆ ਕਰੋ। ਗੁਰੂ ਗੋਬਿੰਦ ਰਾਏ ਜੀ ਵੱਡੇ ਵੱਡੇ ਅਚਰਜ ਖੇਲੇ ਖੇਲ ਆਪਣੇ ਇਸ਼ਟ ਧਰਮ ਕਾ ਉਪਦੇਸ਼ ਸਿੰਘਾਂ ਸਿੱਖਾਂ ਸੰਗਤਾਂ ਪ੍ਰਤੀ ਕਰਨ ਗਏ ਔਰ ਇਸ ਕਥਾ ਪ੍ਰਸੰਗ ਕਾ ਚਰਿੱਤਰ ਸਰਬ ਬਚਿੱਤਰ ਨਾਟਕ ਦੇ ਛੇਵੇਂ ਅਧਿਆਇ ਵਿਖੇ ਕਿਹਾ ਹੈ। ਜਦ ਸ੍ਰੀ ਗੁਰੂ ਜੀ ਬਚਨ ਕੀਤਾ ਤਾਂ ਬਚਨ ਮਾਨ ਸਿੱਖਾਂ ਦੇ ਮਨ ਤੇ ਸ਼ੱਕ ਉਪਦੇਸ਼ ਦੇ ਜ਼ਾਹਰ ਕਰਨੇ ਲਈ ਸਰਬ ਪ੍ਰਸੰਗ ਲਿਖਾ ਦਿਏ। ਆਗੇ ਗੁਰੂ ਤੇਗ ਬਹਾਦਰ ਜੀ ਦੀ ਕਥਾ ਚੱਲੀ।
ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਮੇ ਸੀਸ ਦਿੱਤਾ ਤਾਂ ਸ੍ਰੀ ਗੁਰੂ ਕਲਗੀਧਰ ਜੀ ਨੇ ਹੁਕਮ ਕੀਆ, ਹੇ ਸਿੱਖੋ, ਗੁਰੂ ਜੀ ਦਾ ਸੀਸ ਲਿਆਓ। ਤਾਂ ਜਿਉਣ ਰਾਮ ਹੁਕਮ ਲੈ ਕੇ ਤੁਰ ਪਿਆ। ਕੁਦਰਤ ਨਾਲ ਸੀਸ ਲੈ ਕੇ ਆਇਆ। ਤੁਰਕਾਂ ਦੇ ਪਹਿਰੇ ਖੜੇ ਹੀ ਰਹੇ, ਕੋਈ ਖਬਰ ਨਾ ਰਹੀ। ਗੁਰੂ ਜੀ ਦੇ ਸੀਸ ਦਾ ਸੰਸਕਾਰ ਕੀਤਾ। ਪਿੱਛੋਂ ਗੰਗਾ ਫੁੱਲਾਂ ਦੀ ਤਿਆਰੀ ਕੀਤੀ। ਪਹਿਲੀ ਪੌੜੀ ਜਪ ਸਾਹਿਬ ਕਾ ਪਾਠ, ਦੁੱਧ ਆਹਾਰ ਕਰ ਸੂਧ ਕੀਤੀ ਗੁਰੂ ਕਲਗੀਧਰ ਜੀ ਨੇ। ਤਬ ਆਕਾਸ਼ ਬਾਣੀ ਹੋਈ, ਅਸਾਡੇ ਫੁੱਲ ਤੁਸਾਂ ਚੁਫੇਰੇ ਸ੍ਰੀ ਅੰਮ੍ਰਿਤਸਰ ਜੀ ਦੇ ਪਵਿੱਤਰ ਭੂਮਿਕਾ ਤਿੰਨ ਸੌ ਅੱਠ ਸਰ ਤੀਰਥਾਂ ਦੇ ਤੁਲ ਹੈ, ਜੋ ਪੱਖੇ ਗ੍ਰਾਮ ਹਰਸਰ ਥਾਨ ਹੈ। ਉੱਥੇ ਸ੍ਰੀ ਗੁਰੂ ਨਾਨਕ ਜੀ ਜਪਜੀ ਕਾ ਇਕੋਤਰ ਸੋ ਪਾਠ ਕਰਕੇ ਵਰ ਦਿੱਤਾ ਸੀ, ਇੱਥੇ ਸੰਸਾਰ ਦਾ ਉਧਾਰ ਹੋਵੇਗਾ। ਧਰਤੀ ਕਾ ਆਦ ਹੈ, ਗੁਰੂ ਕਾ ਤੀਰਥ ਹੈ, ਸਰਬ ਤੀਰਥਾਂ ਕੀ ਸ਼ਕਤੀ ਉਸ ਵਿਖੇ ਆਈ ਹੈ। ਸ਼੍ਰੀ ਅੰਮ੍ਰਿਤਸਰ ਫੁੱਲਾਂ ਨੂੰ ਇਸ਼ਨਾਨ ਕਰਵਾ ਕੇ ਜਪਜੀ ਕਾ ਪਾਠ ਕਰਵਾ ਪਰਮ ਸ਼ਰਧਾ ਸਹਿਤ ਕੜਾਹ ਪ੍ਰਸ਼ਾਦ ਵਰਤਾਓ, ਯਥਾ ਸ਼ਕਤ ਅੰਨ ਬਰਸਤ ਗਜ ਅਸਤ ਪੂਜਾ ਕਰ ਉੱਥੇ ਫੁੱਲ ਪਰਵਾ ਦਿਓ। ਸਿੱਖਾਂ ਪੁੱਛਿਆ, ਗੁਰੂ ਸੱਚਾ ਪਾਤਸ਼ਾਹ, ਸੰਗਤ ਆਖਦੀ ਹੈ ਅੱਗੇ ਜਿਤਨੇ ਗੁਰੂ ਹੋਏ ਹਨ ਉਹਨਾਂ ਕੋ ਗੁਰੂ ਜੀ ਆਪਣੇ ਹੱਥੀਂ ਗੁਰਿਆਈ ਦਾ ਛਤਰ ਚੋਰ ਤੇ ਸਿਰ ਤੇ ਫਿਰਦੇ ਸੇ ਤਾਂ ਤਖਤ ਉੱਤੇ ਗੁਰੂ ਜੀ ਬੈਠਦੇ ਸੇ। ਸੋਢੀ ਗੋਬਿੰਦ ਸਿੰਘ ਜੀ ਆਪੇ ਹੀ ਗੁਰੂ ਬਣ ਬੈਠਾ ਹੈ। ਨਾਲੇ ਤੁਸਾਂ ਆਖਦੇ ਹੋ ਜੀ ਗੁਰੂ ਨਾਨਕ ਸਾਹਿਬ ਜੀ ਦੇ ਦਸਾਂ ਅਵਤਾਰਾਂ ਦੀ ਇੱਕ ਜੋਤ ਹੈ। ਅਸੀਂ ਤਾਂ ਪ੍ਰਤੀਤ ਕਰਾਂਗੇ ਜੇ guru gobind singh ji ਸਾਨੂੰ ਦਸਾਂ ਅਵਤਾਰਾਂ ਦਾ ਇਕੱਤਰ ਦਰਸ਼ਨ ਕਰਵਾਏਗਾ। ਗੁਰੂ ਜੀ ਹੁਕਮ ਦਿੱਤਾ, ਸਿੱਖੋ, ਅੰਮ੍ਰਿਤ ਵੇਲੇ ਸਾਡੇ ਹਜ਼ੂਰ ਬੈਠ ਕਰ ਬਾਣੀ ਦਾ ਪਾਠ ਕਰਿਆ ਕਰੋ। ਚੌਥੀ ਪਾਤਸ਼ਾਹੀ ਦੀਆਂ ਲਾਵਾਂ ਕਾ ਜਪਜੀ ਸਾਹਿਬ ਜੀ ਦੇ ਪਿੱਛੋਂ ਪਾਠ ਕਰਿਆ ਕਰੋ। ਗੁਰੂ ਜੀ ਕਲਗੀਧਰ ਐਸੀ ਕਰਾਮਾਤ ਦਿਖਾਈ, ਨੌ ਪਾਤਸ਼ਾਹੀਆਂ, ਦਸਵਾਂ guru gobind singh ji ਦੀਵਾਨ ਲਗਾਏ ਕੇ ਬੈਠੇ। ਸਿੱਖ ਦਰਸ਼ਨ ਕਰਕੇ ਨਿਹਾਲ ਹੋਏ। ਫਿਰ ਗੁਰੂ ਜੀ ਨੇ ਹੁਕਮ ਦਿੱਤਾ, ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਪ ਤਪ ਭਜਨ ਕੀਆ ਹੈ ਔਰ ਸੰਗਤਾਂ ਕੋ ਨਿਹਾਲ ਕੀਆ ਹੈ। ਸਿੱਖੋ, ਤੁਸਾਂ ਵੀ ਪੂਜਾ ਕਰਨੀ, ਜੇ ਕੋਈ ਮਨ ਕਰਕੇ ਤਨ ਕਰਕੇ ਰਾਮ ਸਿਲਾ ਗੁਰਮੁਖੀ ਅਖਰਾ ਸਾਥ ਦਰਸ਼ਨ ਕਰੇਗਾ, ਉਹ ਸਿੱਖ ਮੇਰਾ ਦਰਸ਼ਨ ਕਰੇਗਾ। ਔਰ ਅਕਾਲ ਪੁਰਖ ਕਾ ਬਚਨ ਹੈ। ਗੁਰੂ ਤੇਗ ਬਹਾਦਰ ਜੀ ਕਾ ਹੁਕਮ ਮੰਨ ਕੇ guru gobind singh ji Japji Sahib ji ਦਾ ਪਾਠ ਕੀਤਾ। ਗੁਰੂ ਅਰਜਨ ਸਾਹਿਬ ਜੀ ਕਾ ਹਿਰਦੇ ਵਿਖੇ ਧਿਆਨ ਕਰਕੇ ਤਾਂ ਗੁਰੂ ਜੀ ਦਰਸ਼ਨ ਦਿਆ। ਫਿਰ ਅਮਰ ਸਿਲਾ ਪਰ ਵਿਰਾਜਮਾਨ ਹੋਏ ਔਰ ਬਚਨ ਕੀਤਾ, ਹੇ ਸਿੱਖੋ, ਜਪਜੀ ਸਾਹਿਬ ਕੇ ਪਾਠ ਕਰਨ ਸੇ ਸਰਬ ਕਾਰਜ ਸਿੱਧ ਹੋਏ ਜਾਵਣਗੇ ਔਰ ਸ਼ੁੱਧ ਭਾਵਨਾ ਸਾਥ ਆਹਾਰ ਦੁੱਧ ਪਰੋਣੇ ਕਾ ਕਰੋ ਤਾਂ ਤੁਸਾਂ ਨੂੰ ਗੁਰੂ ਜੀ ਕਾ ਦਰਸ਼ਨ ਹੋਵੇਗਾ। ਔਰ ਸਿੱਖਾਂ ਅਰਜ਼ ਕਰੀ, ਸੱਚੇ ਪਾਤਸ਼ਾਹ ਜੀ, ਅਸੀਂ ਫੁੱਲ ਕਿੱਥੇ ਜਾ ਕਰ ਪਰਵਾਈਏ?
ਔਰ ਆਗਿਆ ਹੋਈ, ਤੁਸੀਂ ਫੁੱਲ ਹਰਸਰ ਜੀ ਜਾਵੋ। ਬਚਨ ਮਾਨ ਕਰ ਦਇਆ ਰਾਮ, ਧਰਮੂ ਹਟੀਲਾ, ਮੁਹਕਮ ਦਾਸ, ਸਾਹਿਬ ਦਾਸ, ਹਿੰਮਤ ਦੇ ਭਾਈ ਮਨੀ ਦਾਸ ਉੱਤੇ ਚੰਦ ਵਕਤ ਮਲ ਬੁੱਧੀ ਪੁੰਨ ਫੁੱਲ ਲੈ ਕੇ ਤੁਰੇ ਜਾਏ ਕਰ ਅੰਮ੍ਰਿਤਸਰ ਜੀ ਪਹੁੰਚੇ। ਅੰਮ੍ਰਿਤਸਰ ਜੀ ਇਸ਼ਨਾਨ ਕਰਾਏ ਕਰ ਯਾਤਰਾ ਕਰਕੇ ਫਿਰ ਸੰਗਤ ਨੇ ਗੰਗਾਸਰ ਦੀ ਤਿਆਰੀ ਕੀਤੀ। ਤੀਸਰੇ ਪਹਿਰ ਗੰਗਾਸਰ ਜੀ ਜਾਏ ਪਹੁੰਚੇ, ਇਸ਼ਨਾਨ ਕੀਆ, ਮਨ ਸੀਤਲ ਹੁਆ ਔਰ ਕਿਹਾ, ਵੱਡਾ ਤਪੋਬਨ ਹੈ ਔਰ ਸੰਗਤ ਬੜੀ ਆਨੰਦ ਹੋਤੀ ਪਈ। ਧੰਨ ਗੁਰੂ ਜੀ ਹੈ ਐਸੇ ਸੁੰਦਰ ਤੀਰਥ ਕਾ ਦਰਸ਼ਨ ਕਰ, ਇਸ਼ਨਾਨ ਕਰ ਸਰਬ ਲੋਕਾਂ ਕੇ ਸ਼ੋਕ ਦੂਰ ਕੀਤੇ। ਕੜਾਹ ਪ੍ਰਸ਼ਾਦ ਕਰਾਏ ਕਰ ਅਰਦਾਸ ਕਰਾਈ, ਫੁੱਲਾਂ ਕੋ ਇਸ਼ਨਾਨ ਕਰਾਏ ਕਰ ਜਪਜੀ ਸਾਹਿਬ ਕਾ ਪਾਠ ਕਰਕੇ ਫੁੱਲਾਂ ਸਿੱਖ ਨੇ ਜਾਏ ਕਰ ਰਾਵੀ ਵਿਖੇ ਪ੍ਰਵਾਹ ਦਿਏ। ਤਬ ਸੰਗਤ ਦੀਵਾਨ ਲਗਾ ਕਰ ਬੈਠੀ। ਏਕਾਦਸ਼ੀ ਕਾ ਦਿਨ ਸੀ। ਤਦ ਸੰਧਿਆ ਕਾਲ ਵਿਖੇ ਗੰਗਾ ਜੀ ਨੇ ਦਰਸ਼ਨ ਦਿਆ ਔਰ ਸਤ ਪ੍ਰਕਰਮਾ ਕਰੀਆਂ। ਫਿਰ ਬੈਠ ਕਰ ਦਰਸ਼ਨ ਕਰ ਅਰਜ਼ ਕਰੀ ਔਰ ਕਿਹਾ, ਪਾਪੀ ਲੋਕ ਮੇਰਾ ਨਾਮ ਲੈ ਕੇ ਇਸ਼ਨਾਨ ਕਰਦੇ ਹਨ, ਇਸ ਕਾਰਨ ਮੇਰਾ ਰੰਗ ਕਾਲਾ ਹੋ ਗਿਆ ਸੀ। ਤਾਂ ਤੇ ਮੈਂ ਵਿਸ਼ਨੂੰ ਭਗਵਾਨ ਜੀ ਦੇ ਪਾਸ ਅਰਦਾਸ ਕਰੀ, ਮੇਰਾ ਰੰਗ ਸਫੇਦ ਹੋਵੇ। ਜਿੱਤਾ ਵਿਸ਼ਨੂੰ ਭਗਵਾਨ ਕਿਹਾ, ਤੂੰ ਸ਼੍ਰੀ ਅੰਮ੍ਰਿਤਸਰ ਜੀ ਜਾਇ ਕਰ ਦਰਸ਼ਨ ਕਰਾਵੋ ਤਾਂ ਤੇਰਾ ਰੰਗ ਸਫੇਦ ਹੋਏ ਜਾਵੇਗਾ। ਉੱਥੇ ਨਾਨਾ ਪ੍ਰਕਾਰ ਦੇ ਦੇਵੀ ਦੇਵਤੇ, ਸਿੱਧ ਸਾਧੂ, ਤਪੀਸ਼ਰ, ਮੁਨੀਸ਼ਰ, ਨੌ ਨਾਥ, ਬਵੰਜਾ ਬੀਰ, ਛੇ ਜਤੀ ਗੁਪਤ ਪ੍ਰਗਟ ਸ਼੍ਰੀ ਗ੍ਰੰਥ ਸਾਹਿਬ ਜੀ ਕੇ ਪਾਸ ਬਾਸ करते हैं और श्री गुरु ग्रंथ साहिब जी का दर्शन कर सुख में रहते हैं। ਸਿੱਖ ਗੁਰੂ ਕੇ ਫੁੱਲਾਂ ਕੋ ਨਮਸਕਾਰ ਕਰਕੇ ਗੰਗਾ ਜੀ ਕੇ ਮੁਖ ਥੀ ਸਰਬ ਵਾਰਤਾ ਸੁਣ ਕੇ ਬੜੇ ਖੁਸ਼ ਹੁਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਫੁੱਲ ਪਰਵਾਹੇ ਔਰ ਸ਼ਬਦ ਸਿੱਖਾਂ ਨੇ ਪੜ੍ਹਿਆ। ਪ੍ਰੇਮ ਸੰਯੁਕਤ ਸ਼ਬਦੋਂ ਕਾ ਪਾਠ ਕਰਕੇ ਸਿੱਖਾਂ ਭੋਗ ਪਾਇਆ। ਫਿਰ ਗੰਗਾ ਨੇ ਕਿਹਾ, ਹੇ ਗੁਰੂ ਜੀ ਕੇ ਸਿੱਖੋ, ਵਿਸ਼ਨੂੰ ਭਗਵਾਨ ਜੀ ਕਿਹਾ, ਜਪਜੀ ਪਾਠ ਕਰੇ ਕਰਾਵੇ ਉਸ ਦੀ ਚੌਰਾਸੀ ਕੱਟੀ ਜਾਵੇਗੀ, ਆਪਣੀ ਇੱਛਾ ਅਨੁਸਾਰ ਬੈਕੁੰਠਪੁਰੀ ਆਏ ਰਹਿਣਗੇ। ਜਪਜੀ ਮੰਤਰ ਮੇਰੇ ਸਵਾਸ ਹੈ, ਗੁਰਮੁਖੀ ਆਖਰ ਮੇਰੇ ਰੋਮ ਹਨ। ਫਿਰ ਗੰਗਾ ਜੀ ਆਖਿਆ, ਉਸ ਰੋਜ਼ ਦੀ ਮੈਂ ਇੱਥੇ ਸੰਤ ਰੂਪ ਧਾਰ ਕੇ ਰਹਿੰਦੀ ਹਾਂ, ਮੇਰੇ ਕੋ ਸ਼੍ਰੀ ਜਪਜੀ ਸਾਹਿਬ ਦਾ ਪਾਠ ਸੁਣਾਓ। ਸਿੱਖ ਗੁਰੂ ਕੇ ਸੁਣ ਕੇ ਪ੍ਰਸੰਨ ਹੋਏ ਔਰ ਬੁੱਧੂ ਪਨੀ ਅਤੇ ਭਾਈ ਗੁਰਦਾਸ ਜੀ ਨੇ ਗੰਗਾ ਜੀ ਕੋ ਬੜੇ ਪ੍ਰੇਮ ਸੇ ਸ਼੍ਰੀ ਜਪਜੀ ਸਾਹਿਬ ਕਾ ਪਾਠ ਸੁਣਾਇਆ। ਗੰਗਾ ਜੀ ਸੁਣਕਰ ਨਿਹਾਲ ਹੋਈ। ਤਾਂ ਸਿੱਖਾਂ ਸੰਤਾਂ ਪੁੱਛਿਆ, ਗੰਗਾ ਜੀ ਤੈਨੂੰ ਭਗੀਰਥੀ ਨਦੀ ਦੇ ਕਿਤਨੇ ਬਰਸ ਰਹਿਣ ਦਾ ਹੁਕਮ ਹੈ? ਤਾਂ ਗੰਗਾ ਜੀ ਕਿਹਾ, ਹੇ ਸਿੱਖੋ, ਮੇਰਾ ਮਨ ਇੱਥੋਂ ਜਾਣਾ ਨਹੀਂ ਪਸੰਦ ਕਰਦਾ। ਸ਼੍ਰੀ ਅਕਾਲ ਪੁਰਖ ਦੇ ਹੁਕਮ ਨਾਲ ਮੈਂ ਆਈ ਹਾਂ। ਜੋ ਮੇਰੇ ਦਰਸ਼ਨ ਕੀ ਇੱਛਾ ਕਰੇ, ਇਸ਼ਨਾਨ ਪਹਿਲੇ ਖੂਹ ਪਰ, ਪੁਨਰ ਸ਼੍ਰੀ ਅੰਮ੍ਰਿਤਸਰ ਸਰੋਵਰ ਹਰਸਰ ਮੇਂ ਸ਼ੁੱਧ ਮਨ ਸੇ ਕਰਕੇ ਫਿਰ ਜਪਜੀ ਸਾਹਿਬ ਜੀ ਦਾ ਇਕੋਤਰ ਸੌ ਪਾਠ ਕਰੇਗਾ, ਤਿਸ ਕੋ ਪ੍ਰਤੱਖ ਮੈਂ ਦਰਸ਼ਨ ਦੇਵਾਂਗੀ। ਔਰ ਇਸ ਜਗ੍ਹਾ ਜਗੇ ਦਾਨ, ਤਪੱਸਿਆ, ਕੜਾਹ ਪ੍ਰਸ਼ਾਦ, ਕੀਰਤਨ, ਤਿਲ ਕਾਮਣ ਹੋ ਕੇ ਮਿਲਦਾ ਫਲਦਾ ਹੈ। ਇਸ ਜਗ੍ਹਾ ਬਹੁਤ ਸੰਤ ਗੁਪਤ ਪ੍ਰਗਟ रहेंगे, ਨਾਮ ਕੀ ਪ੍ਰਵਾਹ ਚੱਲੇਗਾ, ਦਿਨੋਂ ਦਿਨ ਕਲਾ ਸਵਾਈ ਹੋਵੇਗੀ। ਸਿੱਖੋ, ਤੁਹਾਡਾ ਗੁਰੂ ਪੂਰਾ ਹੈ, ਦੇਗ ਤੇਗ ਕਾ ਸੱਚਾ ਧਨੀ ਹੈ। ਇਸ ਦੀ ਦੁਹਾਈ ਚਾਰ ਕੁੰਟ ਫਿਰੇਗੀ, ਬੜਾ ਭਾਰੀ ਪੰਥ ਪ੍ਰਗਟ ਕਰੇਗਾ। ਸ਼ਬਦ ਅਵਿਚਲ ਨੀਂਵ ਧਰੀ ਗੁਰੂ ਨਾਨਕ ਨਿਤ ਨਿਤ ਚੜੇ ਸਵਾਈ, ਇਸਮੇਂ ਔਰ ਅਕਾਲ ਪੁਰਖ ਮੇਂ ਅਭੇਦਤਾ ਹੈ। ਹੇ ਸਿੱਖੋ, ਗੁਰੂ ਜੀ ਕੇ ਸੱਚੇ ਮਨ ਸੇ ਸੇਵਾ ਕਰੋ। ਮੀਰੀ ਪੀਰੀ ਕਾ ਮਾਲਕ ਤੁਹਾਡਾ ਸਤਿਗੁਰ ਹੈ। ਦਸ ਪਾਤਸ਼ਾਹੀਆਂ ਗੁਰੂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਏਕ ਰੂਪ ਜਾਣੋ। ਹੇ ਸਿੱਖੋ, ਇਹ ਤੀਰਥ ਬਹੁਤ ਪੁਰਾਣਾ ਹੈ। ਜੋ ਇਸ ਜਗ੍ਹਾ ਇਸ਼ਨਾਨ ਕਰ ਦਰਸ਼ਨ ਕਰੇ, ਤਿਸ ਕੋ ਗੰਗਾ ਜੀ ਕਾ ਦਰਸ਼ਨ ਹੋਵੇਗਾ। ਪਹੋਏ ਕੁਰੂਖੇਤਰ ਕਾ ਕੁਛ ਕਾਮ ਨਹੀਂ, ਇਹਾਂ ਸਤਿਗੁਰੂ ਜੀ ਕੇ ਤੀਰਥ ਕਾ ਨਿਵਾਸ ਹੈ। ਸਿੱਖ ਸੁਣ ਕੇ ਬੜੇ ਰਾਜ਼ੀ ਹੋਏ, ਧੰਨ ਧੰਨ ਗੁਰੂ ਕਾ ਤੀਰਥ। ਇਤਨਾ ਕਹਿ ਕਰ ਗੰਗਾ ਜੀ ਅਲੋਪ ਹੋ ਗਈ ਔਰ ਸਿੱਖ ਸ਼੍ਰੀ ਵਾਹਿਗੁਰੂ ਜੀ ਕਾ ਜਾਪ ਕਰਨ ਲੱਗੇ। ਅੱਗੇ ਸਾਖੀ ਦੂਸਰੀ ਚੱਲੀ। ਸਤਿ ਸ੍ਰੀ ਅਕਾਲ ਪੁਰਖ ਕਲਗੀਧਰ ਦਸ ਅਵਤਾਰ ਜੋਤ ਨਿਰੰਕਾਰੀ ਰਾਖੋ ਪੈਜ ਹਮਾਰੀ ਜੀ। ਸੱਚੇ ਪਾਤਸ਼ਾਹ ਨਿਮਾਣਿਆਂ ਕੇ ਮਾਣ, ਨਿਤਾਣਿਆਂ ਦੇ ਤਾਣ, ਨਿਆਸਰਿਆਂ ਕੇ ਆਸਰੇ, ਐਸੇ ਸੱਚੇ ਪਾਤਸ਼ਾਹ ਜੋਤੀ ਸਰੂਪ ਜੀ ਕੇ ਚਰਨ ਕਮਲੋਂ ਮੈਂ ਸਰਬੇ ਸਿੱਖ ਸੰਗਤਾਂ ਕਾ ਮੱਥਾ ਟੇਕਿਆ, ਵਾਚਨਾ ਜੀ ਭਗਤੀ ਪ੍ਰਵਾਨ ਹੋਵੇ ਜੀ। ਸੱਚੇ ਸ਼ਾਹ ਆਪਕੀ ਆਗਿਆ ਸੇ ਆਏ ਖੋਜ ਕਰਨੇ ਸੇ ਪਰਮ ਪਵਿੱਤਰ ਸ਼੍ਰੀ ਹਰਸਰ ਸੁਧਾਸਰ ਜੀ ਤੀਰਥ ਕਾ ਦਰਸ਼ਨ ਕੀਆ, ਮਨ ਬੜਾ ਆਨੰਦ ਹੁਆ ਔਰ ਆਪਕੀ ਦਇਆ ਕਰਕੇ ਮਾਤਾ ਗੰਗਾ ਕਾ ਹਰਸਰ ਵੀ ਪ੍ਰਾਪਤ ਹੋਇਆ। ਸ਼੍ਰੀ ਜਪਜੀ ਸਾਹਿਬ ਜੀ ਕੇ ਪਾਠ ਕਰਕੇ ਕੜਾਹ ਪ੍ਰਸ਼ਾਦ ਕਰਵਾ ਕਰ ਅਰਦਾਸ ਕਰਕੇ ਫੁੱਲਾਂ ਵੀ ਸ਼੍ਰੀ ਰਾਮਸਰ ਜੀ ਥੋਂ ਇਸ਼ਨਾਨ ਕਰਵਾ ਕੇ ਰਾਵੀ ਕੇ ਬੀਚ ਪ੍ਰਵਾਹ ਕਰ ਦਿਏ। ਵੱਡਾ ਵੈਰਾਗ ਹੁਆ। ਅਬ ਆਪਕੋ ਦਰਸ਼ਨ ਕਰਨੇ ਕੋ ਮਨ ਹੁਆ ਹੈ। ਐਸੀ ਪ੍ਰਾਰਥਨਾ ਲਿਖ ਕਰ ਅਰਦਾਸ ਲਫਾਫੇ ਮੇਂ ਬੰਦ ਕਰਕੇ ਹਿੰਮਤ ਦੇ ਕੇ ਹਾਥ ਵਿਖੇ ਦੇਕਰ ਇਹ ਕਹਾ ਕਿ ਆਪ ਜਲਦੀ ਜਾਕਰ ਸੱਚੇ ਪਾਤਸ਼ਾਹ ਕਾ ਦਰਸ਼ਨ ਕਰੋ ਔਰ ਅਸੀਂ ਵੀ ਪੰਜ ਦਿਨ ਤੀਕਰ ਸ੍ਰੀ ਮਹਾਰਾਜ ਦੇ ਦਰਸ਼ਨ ਵਿੱਚ ਹਾਜ਼ਰ ਹੋਵਾਂਗੇ। ਹਿੰਮਤ ਦੇ ਇਹ ਬਾਤ ਸੁਣਕਰ ਬੜਾ ਪ੍ਰਸੰਨ ਹੁਆ ਔਰ ਬੜੇ ਆਨੰਦ ਸੇ ਦਿਨ ਰਾਤ ਚੱਲਾ। ਸਤਲੁਜ ਸੇ ਪਾਰ ਲੰਘ ਕਰ ਅਨੰਦਪੁਰ ਵਿਖੇ ਜਾਏ ਪਹੁੰਚਾ। ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਜਾ ਕਰਕੇ ਬੈਠ ਕੇ ਸੀਸ ਨਿਵਾ ਕਰ ਭੇਟਾ ਦਿਆ ਤਾਂ ਸ੍ਰੀ ਗੁਰੂ ਜੀ ਸੰਗਤ ਸੇ ਸਮਾਚਾਰ ਪੁੱਛਾ। ਅਰਦਾਸ ਪੜ੍ਹ ਕਰ ਸੰਗਤ ਕੋ ਮਾਨ ਦਿਆ ਔਰ ਬਚਨ ਕੀਤਾ, ਸਿੱਖੋ ਹਿੰਮਤ ਦੇਹ ਕੋ ਲੋ ਜਾਓ, ਗਰਮ ਜਲ ਸੇ ਇਸ਼ਨਾਨ ਕਰਵਾ ਕੇ ਦੁੱਧ ਛਕਾਓ, ਰਸਤੇ ਕਾ ਥਕੇਵਾਂ ਉਤਰ ਜਾਵੇਗਾ। ਸਿੱਖਾਂ ਨੇ ਥੋੜੇ ਦਿਨ ਤਾਂ ਸ੍ਰੀ ਹਰਸਤ ਜੀ ਮੇਂ ਹਰ ਰੋਜ਼ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਔਰ ਫੁੱਲ ਪਰਵਾ ਕਰ ਆਨੰਦ ਸੰਯੁਕਤ ਹੋਕਰ ਕੜਾਹ ਪ੍ਰਸ਼ਾਦ ਕਰਵਾਏ ਕਰ ਅਰਦਾਸਾ ਸੋਧ ਕਰ ਅਧੀਨ ਹੋ ਕੇ ਚਲਨੇ ਕੀ ਤਿਆਰੀ ਕਰੀ। ਧੀਰੇ ਧੀਰੇ ਚੱਲ ਸਤਲੁਜ ਦ ਇਸ਼ਨਾਨ ਕਰਕੇ ਜਾਏ ਗੁਰੂ ਜੀ ਕੇ ਦਰਸ਼ਨ ਕੀਏ ਔਰ ਚਰਨੋਂ ਮੇਂ ਸੀਸ ਨਿਵਾਏ ਦਰਸ਼ਨ ਪਾਇਆ। ਸੋਭਾ ਰੂਪੀ ਤਖਤ ਪਰ ਦੀਵਾਨ ਮੇਂ ਸ਼੍ਰੀ ਸਤਿਗੁਰ ਜੀ ਵਿਰਾਜਮਾਨ ਥੇ। ਸਿੱਖ ਦਰਸ਼ਨ ਕਰਕੇ ਨਿਹਾਲ ਹੋਏ ਔਰ ਕਹਾ, ਵਾਹ ਸ਼੍ਰੀ ਗੁਰੂ ਨਾਨਕ ਜੀ ਔਰ ਗੋਬਿੰਦ ਸਿੰਘ ਜੀ, ਤੇਰੀ ਸੱਚੀ ਕਲਾ, ਸੱਚਾ ਫਰਮਾਨ। ਸਿੱਖੋਂ ਕੇ ਪ੍ਰੇਮ ਸੇ ਮਗਨ ਹੁਆ। ਸ਼੍ਰੀ ਗੁਰੂ ਜੀ ਧੰਨ ਧੰਨ ਕਹਿਕਰ ਬਚਨ ਕੀਆ, ਨਿਹਾਲ ਹੋਏ ਤੁਸੀਂ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਕੇ ਫੁੱਲ ਪਰਵਾਹੇ। ਕਹੋ ਬਖਤਮਲ ਕੈਸਾ ਕੋ ਤੀਰਥ ਹੈ? ਹਾਂ ਸੱਚੇ ਪਾਤਸ਼ਾਹ ਜੀ, ਸਤੇ ਅਸਥਾਨ ਹੈ ਔਰ ਭਜਨ ਰੂਪ ਤੀਰਥ ਹੈ। ਗੰਗਾ ਜੀ ਕਿਹਾ, ਮੈਂ ਸ਼੍ਰੀ ਅਕਾਲ ਪੁਰਖ ਜੀ ਕੇ ਹੁਕਮ ਸੇ ਤਪ ਕਰਨੇ ਕੋ ਸੰਤ ਰੂਪ ਧਾਰ ਕਰਕੇ ਇਹਾਂ ਰਹਤੀ ਹੋ। ਜੋ ਸਿੱਖ ਸ਼੍ਰੀ ਜਪਜੀ ਸਾਹਿਬ ਜੀ ਕਾ ਦੁੱਧ ਆਹਾਰ ਕਰਕੇ ਪਾਠ ਕਰੇ ਸ਼ੁੱਧ ਮਨ ਸੇ, ਤੋ ਸੁੱਤੇ ਹੀ ਅਕਾਲ ਪੁਰਖ ਜੀ ਕੇ ਦਰਬਾਰ ਵਿਖੇ ਪ੍ਰਮਾਨ ਹੋਵੇ ਔਰ ਮੈਂ ਵੀ ਉਸਕੋ ਦਰਸ਼ਨ ਦੇਵਾਂਗੀ। ਔਰ ਜੋ ਸਿੱਖ ਸਿੱਖਣੀਆਂ ਇਸ਼ਨਾਨ ਕਰਕੇ ਜਪ ਤਪ ਬ੍ਰਤ ਕਰੇ, ਕੜਾਹ ਪ੍ਰਸ਼ਾਦ ਲੇਕਰ ਯਥਾ ਸ਼ਕਤ ਭੇਟਾਂ ਲੇਕਰ ਹਾਜ਼ਰ ਹੋਣਗੀਆਂ, ਉਸਕਾ ਫਲ ਤਿਲ ਕਾ ਮਣ ਹੋਕਰ ਪ੍ਰਾਪਤ ਹੋਵਣਗੇ ਔਰ ਉਸਕੋ ਕਿਸੀ ਤੀਰਥ ਕੀ ਵਾਂਛਾ ਨਾ ਰਹੇਗੀ। ਗੁਰੂ ਜੀ ਇਹ ਬਚਨ ਸੁਣਕਰ ਬੜੇ ਆਨੰਦ ਹੋਏ ਔਰ ਹੁਕਮ ਦੇਕਰ ਕੜਾਹ ਪ੍ਰਸ਼ਾਦ ਕਰਾਏ। ਜੋੜ ਮੇਲ ਆਨੰਦ ਹੋਕਰ ਪ੍ਰਾਤঃ ਕਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਕਰਕੇ ਪ੍ਰਸ਼ਾਦ ਵਰਤਾਏ। ਆਗਿਆ ਕੋ ਪਾਏ ਕਰ ਲੰਘ ਗਰੀ ਤੁਰੰਤ ਉਦਮ ਕਰਕੇ ਸ਼੍ਰੀ ਵਾਹਿਗੁਰੂ ਜੀ ਕਾ ਜਾਪ ਕਰਕੇ ਪ੍ਰਸ਼ਾਦ ਅੰਮ੍ਰਿਤ ਵੇਲੇ ਤਿਆਰ ਕਰ ਦੀਵਾਨ ਗੁਰੂ ਕੇ ਵਿਖੇ ਲੇਕਰ ਹਾਜ਼ਰ ਹੁਆ। ਸਿੱਖ ਆਸਾ ਦੀ ਵਾਰ ਲਗਾਏ ਆਨੰਦ ਸਾਹਿਬ ਜੀ ਕਾ ਪਾਠ ਕਰ ਅਰਦਾਸਾਂ ਸੋਧ ਕਰ ਲੱਗੇ ਵਰਤੌੜ ਤਾਂ ਰਾਗੀਆਂ ਰਾਗ ਮਾਝ ਵਿੱਚੋਂ ਸ਼ਬਦ ਉਚਾਰਿਆ, ਸੋ ਹੋਵਤ ਜੋ ਚਿਤ ਨਾ ਹੋਏ, ਤਾ ਕਾ ਹੁਕਮ ਨਾ ਮੇਟੇ ਕੋਏ।
ਇਸ ਪ੍ਰਕਾਰ ਸ਼ਬਦ ਪੜ੍ਹ ਕਰ ਭੋਗ ਪਾਇਆ। ਬੋਲੋ ਭਾਈ ਜੀ ਵਾਹਿਗੁਰੂ। ਆਗੇ ਸਾਖੀ ਤੀਸਰੀ ਚੱਲੀ। ਗੁਰੂ ਜੀ ਬਹਾਦਰਗੜ੍ਹ ਦਰਬਾਰ ਲਗਾ ਕੇ ਬੈਠੇ। ਲੋਕਾਂ ਹਰੀਜਨ ਫੜੇ ਜੋ ਜ਼ਹਿਰ ਦੇ ਕੇ ਗਊ ਹੱਤਿਆ ਕਰਦੇ ਸਨ, ਤਾਂ ਗੁਰੂ ਜੀ ਹੁਕਮ ਦਿੱਤਾ, ਜੇਕਰ ਸੱਚ ਕਹੋਗੇ ਤਾਂ ਛੱਡਾਂਗੇ। ਉਹਨਾਂ ਸੱਚ ਕਿਹਾ, ਅਸੀਂ ਚੰਮਾਂ ਦੇ ਅਰ ਮਾਸ ਦੇ ਲੋਭ ਪਿੱਛੇ ਮਾਰਨੇ ਹਾਂ। ਹੁਕਮ ਹੋਇਆ, ਸਿੱਖੋ ਛੱਡ ਦਿਓ। ਸਿੱਖਾਂ ਅਰਜ਼ ਕੀਤੀ, ਗੁਰੂ ਜੀ ਸਾਡਾ ਕੀ ਹਾਲ? ਹੋਰ ਲੋਕ ਰਾਜੇ ਜੰਗਲੀ ਮਿਰਗਾਂ ਦਾ ਸ਼ਿਕਾਰ ਮਾਰਦੇ ਹਨ, ਹਰੀਜਨ ਭੈਂਸ ਗਊਆਂ ਮਾਰ ਕੇ ਸ਼ਿਕਾਰ ਕਰਦੇ ਹਨ। ਇਹਨਾਂ ਕਈ ਪਸ਼ੂ ਮਾਰ ਗਵਾਏ ਹਨ। ਤਾਂ ਗੁਰੂ ਜੀ ਬਚਨ ਕੀਤਾ, ਤੁਸੀਂ ਪਸ਼ੂਆਂ ਦੀ ਪੁੱਛਾਂ ਦਾ ਮੋਲ ਲੈ ਕੇ ਉਸ ਦੀ ਗਊ ਖਰੀਦ ਕੇ ਟਹਿਲ ਕਰੋ, ਤੁਹਾਡਾ ਪੁੰਨ ਹੋਏਗਾ, ਫਿਰ ਕੋਈ ਨਾ ਮਾਰੇਗਾ, ਗਊ ਰੱਛਿਆ ਹੋਵੇਗੀ। ਸਿੱਖਾਂ ਪੁੱਛਿਆ, ਹੇ ਗੁਰੂ ਜੀ, ਜੋ ਕਿ ਸ਼ੋਹਤ ਮੰਨਦੇ ਹਨ? ਤਾਂ ਗੁਰੂ ਜੀ ਬਚਨ ਕੀਤਾ, ਸ਼ਬਦ ਅੰਧਾ ਗਾ ਆਬੂ ਜੇ ਥੀਆ ਕਿਉ ਪਾਦਰੂ ਜਾਵੇ। ਹਰੀਜਨ ਗਊਆ ਕੋ ਜ਼ਹਿਰ ਦੇਕਰ ਮਾਰ ਦਿੰਦੇ ਹਨ ਵਾਸਤੇ ਚਮੜੇ ਦੇ, ਸੋ ਇਹਨਾਂ ਕੋ ਮਜ਼ਦੂਰੀ ਦੇਣੀ ਚਾਹੀਏ, ਚੰਮ ਨਹੀਂ ਦੇਣਾ ਚਾਹੀਏ, ਕਿਉਂ ਜੋ ਗਊ ਹੱਤਿਆ ਹੀ ਨਾ ਕਰਨ। ਅੱਗੇ ਰਾਜ ਬ੍ਰਾਹਮਣਾਂ ਦਾ ਸੀ, ਖੱਤਰੀ, ਵੈਸ਼, ਸ਼ੂਦਰ ਇਹ ਸਭ ਲੱਗੇ ਨਾਮਦਾਨ ਇਸ਼ਨਾਨ ਦੇ ਸਾਧਨ ਕਰਨ। ਉਹਨਾਂ ਦਾ ਤੇਜ ਵੱਧ ਗਿਆ। ਫਿਰ ਬ੍ਰਾਹਮਣਾਂ ਕ੍ਰੋਧ ਕੀਤਾ, ਜਪ ਤਪ ਛੋੜ ਕਰ ਕਰਮ ਕਸਾਈ ਬਣੇ। ਨੀਚ ਧਾਰੀ ਲੋਕਾਂ ਪਾਸ ਬਹੁਤ ਧਨ ਹੈ, ਜਿਸ ਕਰਕੇ ਨੁਕਸਾਨ ਹੋਵੇ ਸੋ ਕੁਛ ਲਿਖੋ, ਫਿਰ ਗੁਣ ਔਗੁਣ ਸ਼ੋਹਤ ਲੱਗੇ ਦੱਸਣ। ਸ਼ਬਦ ਨਰੂ ਮਰੈ ਨਰੂ ਕਾਮੇ ਨਾ ਹੋਵੇ, ਪਸ਼ੂ ਮਰੈ ਦਸ ਕਾਜ ਸਵਾਰੇ। ਰਾਜੇ ਬਾਬੂ ਕਿਸੇ ਕੰਮ ਚੰਮ ਦੀ ਸ਼ੋਅ ਨਹੀਂ ਰੱਖੀ, ਚਾਰ ਬਰਨ ਸ਼ੋਹਤ ਨਹੀਂ ਰੱਖਦੀ। ਖੇਤੀ ਕਰਨ ਵਾਲੇ ਕੱਚੇ ਚੰਮਾਂ ਦੇ ਰੱਸੇ ਵਰਤਮਾਨ ਕੀਤੇ ਚਰਸੇ ਬੋਕੇ ਵਰਤਦੇ ਹਨ। ਰਾਜੇ ਛਤਰੀ ਚੰਮ ਦੇ ਕਮਰ ਕੱਸੇ ਕਰਦੇ ਹੈ। ਦੇਵਤਾ ਕੇ ਦੁਆਰੇ ਵਿਖੇ ਸਾਰੰਗੀ ਡੱਡ ਢੋਲਕੀ ਜੋੜੀਆਂ ਵਰਤਮਾਨ ਹੈ ਔਰ ਬ੍ਰਾਹਮਣ ਜੁੱਤੀਆਂ ਮਨਸਾ ਕੇ ਲੈਂਦੇ ਹਨ। ਤਾਂ ਤੇ ਚਾਹੀਏ ਹਰੀਜਨਾਂ ਸੇ ਚੰਮ ਲੇਕਰ ਮਜ਼ਦੂਰੀ ਖਰਚ ਕਰ ਜੋੜਾ ਬਣਵਾ ਕਰ ਬਿਹੰਗਮ ਸਿੱਖਾਂ ਕੋ ਪਹਿਨਾ ਦੇਵੋ। ਬੋਲੋ ਸ਼੍ਰੀ ਵਾਹਿਗੁਰੂ ਜੀ। ਇੱਕ ਸਿੱਖ ਨੇ ਅਰਜ਼ ਕਰੀ, ਮੈਂ ਨੌ ਧੀ ਦੀ ਰੀਤ ਕਰਾਂ। ਗੁਰੂ ਜੀ ਬਚਨ ਕੀਤਾ, ਸਿੱਖਾ ਤੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾ, ਬਾਲ ਰੱਛਿਆ ਹੋਵੇਗੀ। ਹੋਰ ਰੀਤ ਕਰਨੇ ਸੇ ਨੌ ਧੀਆਂ ਦਾ ਪਰਦਾ ਜ਼ਾਹਿਰ ਹੋਤਾ ਹੈ। ਗਰਭਮਾਨ ਹੋਣਾ ਦੂਸਰਾ ਜਨਮ ਹੈ।
ਕਈ ਮਾਵਾਂ, ਕਈ ਲੜਕੇ ਬਿਨਸ ਜਾਂਦੇ ਹਨ ਤੇ ਤੁਸੀਂ ਇਸ ਦੀ ਸ਼ਾਦੀ ਦਾ ਸ਼ੁਕਰਾਨਾ ਮਨਾਇਆ ਕਰੋ। ਨਾਮਦਾਨ ਦੇ ਕੇ ਭਜਨ ਪਾਠ ਕਰਾਓ, ਸੋ ਇਸ ਦਾ ਭਲਾ ਹੋਵੇ। ਚੌਪਈ। ਸਿੱਖ ਗੁਰੂ ਕੇ ਆਗਿਆ ਮਾਨੀ, ਸਾਖੀ ਭੋਗ ਜੋ ਪਾਏ ਗਿਆਨੀ। ਕੇਸਗੜ੍ਹ ਕੋ ਗੁਰੂ ਪਧਾਰੇ, ਸਿੰਘ ਵਾਹਿਗੁਰੂ ਮੁਖੋਂ ਉਚਾਰੇ। ਆਗੇ ਸਾਖੀ ਚੌਥੀ ਚੱਲੀ। ਸ਼੍ਰੀ ਗੁਰੂ ਜੀ ਕੇਸਗੜ੍ਹ ਸਾਹਿਬ ਜੀ ਦੀਵਾਨ ਲਗਾ ਕੇ ਬੈਠੇ। ਹੁਕਮ ਹੁਆ, ਸਿੱਖੋ ਪੰਜ ਖੰਡੇ ਲਿਆਓ, ਇੱਕ ਸਾਡੇ ਸੀਸ ਦਾ ਸੀਸ ਰੱਛਿਆ ਵਾਸਤੇ ਔਰ ਚਾਰ ਚਾਰੋਂ ਸਾਹਿਬਜ਼ਾਦਿਆਂ ਵਾਸਤੇ ਲੈ ਆਓ। ਗੁਰੂ ਜੀ ਦਸਤਖਤ ਖੰਡਿਆਂ ਪਰ ਲਾਏ। ਚੇਤਰ ਇੱਕ ਮਈ ਨੂੰ ਸੁੱਖੂ ਬਾਡਿਕ ਨੇ ਉਕਰੇ ਪ੍ਰੇਮ ਸੇ ਬਣਾਏ ਕਰ ਲਿਆਏ, ਹਾਜ਼ਰ ਕੀਏ। ਗੁਰੂ ਜੀ ਦੇਖ ਪ੍ਰਸੰਨ ਹੋਏ ਔਰ ਬਚਨ ਕੀਆ, ਸਿੱਖਾਂ ਨਿਹਾਲ ਔਰ ਹੇ ਸਿੱਖਾ, ਹੇ ਖੰਡਾ ਮੇਰਾ ਸਰੂਪ ਹੈ, ਬਹੁਤ ਦਿਨ ਇਹ ਸਿੱਖੋਂ ਕੋ ਦਰਸ਼ਨ ਦੇ ਕੇ ਉଦ୍ਧਾਰ ਕਰੇਗਾ। ਦੋਹਰਾ। ਸਤਿਗੁਰ ਖੰਡੇ ਦੇਖ ਕਰ ਹੋਏ ਬਹੁਤ ਕਿਰਪਾਲ, ਦਰਸ਼ਨ ਕਰਕੇ ਤੁਰੰਤ ਹੀ ਹੋਵੇ ਸਿੱਖ ਨਿਹਾਲ। ਵਾਹਿਗੁਰੂ ਜੀ ਕਾ ਜਾਪ ਕਰ ਜਪਜੀ ਪੜੇ ਵਿਚਾਰ, ਅੰਮ੍ਰਿਤ ਖੰਡੇ ਕਾ ਛਕੇ ਮਹਿਮਾ ਅਪਰ ਅਪਾਰ। ਸ਼੍ਰੀ ਗੁਰੂ ਨਾਨਕ ਜੀ, ਬਾਬੇ ਸ੍ਰੀ ਚੰਦ, guru gobind singh ji ਨੇ ਅੰਮ੍ਰਿਤ ਛਕਾਣੇ ਕੇ ਸਮੇਂ ਕਿਤੇ ਵੀ ਅੰਮ੍ਰਿਤ ਮੇਂ ਗੰਗਾ ਕਾ ਜਲ ਨਹੀਂ ਪਾਇਆ। ਦਸ ਪਾਤਸ਼ਾਹੀਆਂ ਸੰਗਤ ਖਾਲਸੇ ਜੀ ਦਾ ਗੰਗਾ ਇਸ਼ਟ ਨਹੀਂ, ਦੇਖੋ ਦੇਖੀ ਦਾ ਮੇਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।